ਹੈ, ਬੁਰਾ ਹਾਲ ਹੈ। ਇੱਕ ਅਸੀਂ ਗਏ ਸੀ ਉੱਥੇ, ਮੱਝ ਮਰ ਗਈ ਕਿਸੇ ਦੀ, ਉਹਨੂੰ ਦੱਬਣ ਨੂੰ ਜਗ੍ਹਾ ਨਹੀਂ ਸੀ, ਪਾਣੀ ਪਾਣੀ ਸੀ।
ਹੂੰ।
ਯਾਨੀ ਕਿ ਵੀ ਇਸ ਤਰ੍ਹਾਂ ਦੇ ਹਾਲਾਤ ਹੋ ਗਏ ਨੇ। ਇੱਕ ਸ- ਸ- ਕਿਸ਼ਤੀਆਂ ਨਹੀਂ ਜਾਂਦੀਆਂ, ਜਿਹੜੀਆਂ ਕਿਸ਼ਤੀਆਂ ਦਾ ਪ੍ਰਬੰਧ ਨਹੀਂ ਹੈਗਾ। ਬਹੁਤ ਸਾਰੀ ਹੀ ਜਗ੍ਹਾ ਜਿੱਥੇ ਲੋਕ ਪਹੁੰਚੇ ਨਹੀਂ ਹੈਗੇ।
ਜੀ।
ਹਾਂ, ਜਿਵੇਂ ਹੁਣ ਪਰ ਇੰਜਣ ਵਾਲੀਆਂ ਵੱਡੀਆਂ ਕਿਸ਼ਤੀਆਂ ਦੀ ਲੋੜ ਹੈ। ਹੁਣ ਜਿਹੜੇ ਸਰਕਾਰੂ ਨੇ ਓਨੇ ਜਾਣੇ ਆਪ ਹੁੰਦੇ ਨੇ, ਇੱਕ ਅੱਧੇ ਜਾਣੇ ਨੂੰ ਬਿਠਾਉਂਦੇ ਨੇ।
ਜੀ। ਬਿਲਕੁਲ ਬਿਲਕੁਲ ਬਾਈ, ਇੱਕ ਪਿੱਛੇ ਜੀ ਹੁਣ ਇੱਕ ਅ, ਬੱਚੇ ਦੇ ਬਾਪ ਨੂੰ ਸੱਪ ਲੜ ਗਿਆ ਤੇ ਉਹਦੀ ਮੌਤ ਹੋ ਗਈ।
ਹਾਂ ਹਾਂ,
ਤਿੰਨ ਭੈਣਾਂ ਹੈ, ਇੱਕ ਭਰਾ ਹੈ ਤੇ ਛੋਟਾ ਜਿਹਾ ਭਰਾ ਹੈ, ਬੜਾ ਮੁਸੀਬਤ ਉਹਨਾਂ ਦੇ ਪਈ ਹੋਈ ਹੈ।
ਸੱਪ ਬਹੁਤ ਨੇ ਸਾਰੇ। ਮੈਂ ਕਹਿੰਦਾ ਵੀ ਪਰ ਉਹਨਾਂ ਲੋਕਾਂ ਦੀ ਚੜ੍ਹਦੀ ਕਲਾ ਹੈ। ਉਹ ਲੋਕ ਨਾ ਜੇ ਅਸੀਂ ਜਾਂਦੇ ਹਾਂ ਸਮਾਨ ਦੇਣ ਤਾਂ ਬਾਈ ਦੁੱਧ ਪਿਲਾ ਕੇ ਤੋਰਦੇ।
ਜੀ।
ਚੜ੍ਹਦੀਆਂ ਕਲਾਂ 'ਚ ਨੇ ਪੂਰੇ, ਨਾ ਕੋਈ ਉਹਨਾਂ ਨੂੰ ਡ- ਡਰ ਭਾਅ ਉਹਨਾਂ ਦੇ। ਉਹ ਕਹਿੰਦੇ ਕੋਈ ਚੱਕਰ ਨਹੀਂ ਹੈ ਵੀ ਜਦੋਂ ਆਫਤ ਹੈ ਤਾਂ ਆਫਤ ਹੈ।
ਬਿਲਕੁਲ।
ਹਾਂ
ਐਤਕੀ ਵਾਰੀ ਬਈ ਅ, ਜਿਹੜੇ ਸਿੰਗਰ ਭਰਾ ਨੇ ਉਹਨਾਂ ਨੇ ਬੜਾ ਸਾਥ ਦਿੱਤਾ ਪੰਜਾਬ।
ਹਾਂ ਬਈ ਦੇਖੋ, ਜ- ਪੰਜਾਬ ਨਾਲ ਪੰਜਾਬ ਹੀ ਖੜੂਗਾ, ਹੋਰ ਕੋਈ ਨਹੀਂ ਖੜਦਾ। ਪਰ ਇਸ ਵਾਰ ਆਪਣੇ ਜਿਹੜਾ ਕਿਸਾਨ ਅੰਦੋਲਨ ਸੀਗਾ, ਉਹਨੇ ਇੱਕ ਇਹੀ ਜਿਹੀ ਸਾਂਝ ਪਾਈ ਹੈ ਨਾ ਲੋਕਾਂ ਦੇ ਵਿੱਚ।
ਜੀ।
ਹਰਿਆਣੇ ਤੋਂ ਆ ਗਏ, ਯੂਪੀ ਤੋਂ ਆ ਗਏ, ਮੁਸਲਮਾਨ ਭਰਾ ਆ ਗਏ, ਗੱਡੀਆਂ ਰਾਸ਼ਨ ਤਾਂ ਵਾਧੂ ਉੱਥੇ, ਪਰ ਜਿਹੜਾ ਇਸ ਰਾਸ਼ਨ ਤੋਂ ਬਾਅਦ ਨਾ ਜਿਹੜੀ ਲੋੜ ਪੈਣੀ ਆ ਅਸਲ ਉਹ ਹੈ, ਕਿਉਂਕਿ ਹੁਣ ਇੰਨਾ ਕੁ ਤਾਂ ਹਰੇਕ ਦੇ ਘਰੇ ਹੁੰਦਾ ਖਾਣਾ, ਅ, ਆਟਾ ਤਕਰੀਬਨ ਆਪਾਂ ਗੱਟਾ ਪਿਹਾ ਕੇ ਰੱਖਦੇ ਹਾਂ ਜਾਂ ਬੋਰੀ ਤੇ।
ਜੀ। ਜੀ ਜੀ ਬਿਲਕੁਲ।
ਪਰ ਜਦੋਂ ਜਿਹੜੀ ਹੁਣ ਬਾਅਦ ਚ ਪੈਣੀ ਹੈ, ਉਹ ਰੇਤਾ ਹਟਾਉਣ ਵਾਸਤੇ, ਗੋਡੀ ਕਰਨ ਵਾਸਤੇ, ਅ, ਕਣਕ ਦਾ ਬੀ, ਡਾਇਆ, ਇਹ ਚੀਜ਼ਾਂ ਜਿਹੜੀਆਂ ਉਸ ਟਾਈਮ ਜ਼ਰੂਰਤ ਹੋ ਗਈ। ਅਸੀਂ ਸੋਚਿਆ ਸੀ ਵੀ ਜਦੋਂ ਹੁਣ ਅਸੀਂ ਆ ਗਏ ਸੀਗੇ, ਵੀ ਹੁਣ ਸੋਚਿਆ ਵੀ ਜਦੋਂ ਅ, ਉਤਰ ਗਿਆ ਪਾਣੀ ਸਾਰਾ ਕੁਛ, ਫਿਰ ਟਰੈਕਟਰ ਲੈ ਕੇ ਜਾਵਾਂਗੇ।
ਕਿਵੇਂ ਬਈ ਮੈਨੇਜ ਕਰ ਲਿਆ ਨਾ ਵੀ ਉਧਰ ਸੇਵਾ ਕਰਨ ਤੋਂ ਬਾਅਦ ਵੀ ਕਰਮ ਤੇ ਵੀ ਆ ਗਏ, ਕੰਮ ਤੇ ਵੀ ਆ ਗਏ, ਕਿਵੇਂ ਮੈਨੇਜ ਕਰ ਲੈਂਦੇ?
ਕੰਮ ਤੇ ਵੀ ਹੈਗੇ ਹਾਂ, ਕੰਮ ਕੰਮ ਤਾਂ ਦੇਖੋ ਉੱਥੇ ਜਾ ਕੇ ਤਾਂ ਬਹੁਤ ਮਨ ਖਰਾਬ ਹੁੰਦਾ, ਬਹੁਤ ਮਨ ਖਰਾਬ ਹੁੰਦਾ, ਪਰ ਕੰਮ ਵੀ ਜ਼ਰੂਰੀ ਹੈ, ਹੈ ਨਾ? ਕੰਮ ਵੀ ਫਿਰ ਇੱਧਰੋਂ ਸਾਰੇ ਮੁੰਡੇ ਵਿਹਲੇ ਬੈਠੇ ਸੀਗੇ। ਹਾਂ, ਅਸੀਂ ਸੋਚ ਰਹੇ ਵੀ ਪਾਣੀ ਉਤਰਨ ਦੇ, ਫਿਰ ਆਪਾਂ ਜਾ ਕੇ ਉੱਥੇ ਕਰਾਂਗੇ ਸੇਵਾ।
ਇੱਕ ਬੜਾ ਕਹਿ ਰਹੇ ਨਾ ਵੀ ਅ, ਪਹਿਲਾਂ ਲੋਕ।